ਕਿ manish sisodia ਪੰਜਾਬ ਦੇ ਅਸਲ ਮੁੱਖ ਮੰਤਰੀ ਨੇ? ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ, ਪੰਜਾਬ ਦੇ ਮੁੱਖ ਮੰਤਰੀ ਕਿਉਂ ਕਹਿ ਰਹੇ ਹਾਂ ਔਰ ਕਿਹੜੇ ਸਬੂਤ ਨੇ ਜਿਨ੍ਹਾਂ ਦੇ ਕਰਕੇ ਅਸੀਂ ਇਹ ਗੱਲ ਕਹਿ ਰਹੇ ਹਾਂ, ਉਹ ਤੁਹਾਡੇ ਸਾਹਮਣੇ ਰੱਖਾਂਗੇ, ਗੱਲਬਾਤ ਕਰਾਂਗੇ। ਬਹੁਤ ਅਹਿਮ, ਪੰਜਾਬੀਆਂ ਦੇ ਲਈ ਜਾਣਨ ਵਾਲੀ, ਸੁਣਨ ਵਾਲੀ ਬਹੁਤ ਅਹਿਮ ਖਬਰ ਹੈ, ਜਿਸ ਨੂੰ ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੋਊਗੀ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਲੁਧਿਆਣਾ ਜਿਮਨੀ ਚੋਣ ਜਿੱਤਣ ਦੇ ਵਾਸਤੇ Aam Aadmi Party ਕੀ ਕੀ ਕਰਤੂਤਾਂ ਕਰ ਰਹੀ ਹੈ, ਇਸ ਤੇ ਵੀ ਅਹਿਮ ਜਿਹੜਾ ਖੁਲਾਸਾ ਕਰਾਂਗੇ। ਕਿਵੇਂ ਧਮਕਾਇਆ ਜਾ ਰਿਹਾ ਕਈ ਲੋਕਾਂ ਨੂੰ, ਕਿਵੇਂ ਡਰਾਇਆ ਜਾ ਰਿਹਾ, ਸਸਪੈਂਡ ਦੀਆਂ ਧਮਕੀਆਂ, ਇਸ ਤੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਹੈ ਕਰਾਂਗੇ ਕਿ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਹੈ ਉਹ ਟਕਰਾਅ ਵਾਲੀ ਬਣਦੀ ਜਾ ਰਹੀ ਹੈ। ਵਿਧਾਇਕਾਂ ਅਤੇ ਮੰਤਰੀਆਂ ਦਾ ਘਿਰਾਓ ਕਰਨ ਗਏ ਕਿਸਾਨਾਂ ਦੇ ਮੋਬਾਈਲ ਖੋਏ ਗਏ ਨੇ ਮੰਤਰੀਆਂ ਦੇ ਲੋਕਾਂ ਦੇ ਵੱਲੋਂ, ਕਿਉਂ? ਇਸੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਸਵਾਲ ਚੁੱਕਣਾ ਗਲਤ ਹੈ ਜਾਂ ਸਵਾਲ ਪੁੱਛਣਾ ਗਲਤ ਹੈ, ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਸ਼ੁਰੂਆਤ ਮੈਂ ਇਸੇ ਹੀ ਖਬਰ ਤੋਂ ਕਰੂੰਗਾ ਕਿ ਬੜੀ ਹੈਰਾਨੀ ਦੀ ਗੱਲ ਹੈ, ਇੰਜ ਲੱਗ ਰਿਹਾ ਜਿਵੇਂ manish sisodia ਪੰਜਾਬ ਦੇ ਅਸਲ ਮੁੱਖ ਮੰਤਰੀ ਹੋਣ, ਕਿਉਂਕਿ manish sisodia ਨੂੰ ਪ੍ਰੋਟੋਕਾਲ ਪੂਰਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਵਾਲਾ ਦਿੱਤਾ ਜਾ ਰਿਹਾ ਹੈ। Health department and family welfare ਦੇ ਵੱਲੋਂ ਗਵਰਨਮੈਂਟ ਦੇ ਤੌਰ ਤੇ ਇੱਕ ਪੱਤਰ ਜਾਰੀ ਕੀਤਾ ਗਿਆ ਡੀਸੀ ਨੂੰ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਭਾਈ manish sisodia ਦੀ ਪਠਾਨਕੋਟ ਦੇ ਵਿੱਚ ਰਣਜੀਤ ਸਾਗਰ ਡੈਮ ਦੇ ਉੱਪਰ ਰਹਿਣ ਦਾ ਪ੍ਰਬੰਧ 3 ਦਿਨ ਦੇ ਲਈ 25 ਤੋਂ 28 ਤੱਕ ਜਿਹੜਾ ਉਹ ਕੀਤਾ ਜਾਵੇ। ਔਰ ਇੱਥੋਂ ਹੈਰਾਨੀ ਦੀ ਗੱਲ ਇਹ ਹੈ ਕਿ 18 ਡਾਕਟਰਾਂ ਦੀ ਟੀਮ ਦਾ ਅਮਲਾ ਫੈਲਾ ਵੀ ਉਹਨਾਂ ਦੇ ਨਾਲ ਜਿਹੜਾ ਉਹ ਲਾਇਆ ਗਿਆ, ਉਹਨਾਂ ਦੇ ਨਾਲ ਐਂਬੂਲੈਂਸ ਵੀ ਜਿਹੜੀ ਆ ਉਹ ਲਾਈ ਗਈ ਹੈ। ਯਾਨੀ ਜਿਵੇਂ ਪੂਰਾ ਕਾਫਲਾ ਮੁੱਖ ਮੰਤਰੀ ਦੇ ਨਾਲ ਹੁੰਦਾ ਹੈ, ਉਵੇਂ ਹੀ ਪੂਰਾ ਕਾਫਲਾ manish sisodia ਦੇ ਨਾਲ ਹੁਣ ਹੋਏਗਾ। ਔਰ ਤਕਰੀਬਨ ਸ਼ਿਫਟ ਦੇ ਵਿੱਚ 6 ਡਾਕਟਰਾਂ ਦੀ ਸਣੇ ਐਂਬੂਲੈਂਸ ਟੀਮ ਜਿਹੜੀ ਆ ਉਹ ਰਹੇਗੀ, ਯਾਨੀ 18 ਲੋਕਾਂ ਦਾ ਜਿਹੜਾ ਉਹ ਅਮਲਾ ਫੈਲਾ manish sisodia ਦੇ ਨਾਲ ਲਗਾਇਆ ਗਿਆ ਸਰਕਾਰੀ ਤੌਰ ਤੇ, ਔਰ ਰਹਿਣ ਦਾ ਪ੍ਰਬੰਧ ਵੀ ਸਰਕਾਰੀ ਤੌਰ ਤੇ। ਤਾਂ ਮੈਂ ਹੈਰਾਨ ਆ ਕਿ manish sisodia ਕੀ ਪੰਜਾਬ ਦੇ ਅਸਲੀ ਮੁੱਖ ਮੰਤਰੀ ਨੇ, ਜਿਹੜਾ ਮੁੱਖ ਮੰਤਰੀ ਵਾਲਾ ਪ੍ਰੋਟੋਕਾਲ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ, ਤੇ ਦਿੱਲੀੋਂ ਆ ਕੇ ਇੱਥੇ ਪੰਜਾਬ ਦੇ ਪੈਸੇ ਤੇ ਇਹ ਦਿੱਲੀ ਲੌਬੀ ਐਸ਼ਾਂ ਕਰ ਰਹੀ ਹੈ ਜਿਸ ਤਰੀਕੇ ਦੇ ਨਾਲ, ਉਹ ਵੀ ਸਭ ਦੇ ਸਾਹਮਣੇ ਹੈ। ਤਾਂ ਹੈਰਾਨੀ ਦੀ ਗੱਲ ਹੈ ਕਿ ਇਸ ਤੋਂ ਪਹਿਲਾਂ ਦਿੱਲੀ ਵਾਲੇ ਸਿਰਫ ਇਹੀ ਸੋਚ ਰਹੇ ਸੀ ਕਿ ਦਿੱਲੀ ਬੈਠੇ ਸਰਕਾਰ ਚਲਾ ਰਹੇ ਨੇ, ਕਿ ਨਾਲ ਹੀ ਨਾਲ ਇਹ ਵੀ ਸੀਗੇ ਕਿ ਚਲੋ ਇੱਥੇ ਭਾਈ ਇੱਥੋਂ ਦੇ ਰਿਸੋਰਸਾਂ ਦੇ ਉੱਪਰ ਬੈਠੇ ਨੇ। ਫਿਰ ਇੱਕ ਇੱਕ ਬੰਦਾ ਆਪਣਾ ਇੱਥੇ ਪੰਜਾਬ ਦੇ ਵਿਧਾਇਕਾਂ ਮੰਤਰੀਆਂ ਦੇ ਸਿਰ ਤੇ ਬਿਠਾ ਦਿੱਤਾ। ਬਾਅਦ ਦੇ ਵਿੱਚ ਕੁਝ ਖਾਸ ਬੰਦੇ ਆਪਣੇ ਉੱਪਰੋਂ ਸਰਕਾਰ ਚਲਾਉਣ ਦੇ ਲਈ ਇੱਥੇ ਜਿਹੜੇ ਆ ਉਹ ਭੇਜ ਦਿੱਤੇ। ਫਿਰ ਦਿੱਲੀੋਂ ਹਾਰ ਗਏ, ਫਿਰ ਆਪ ਇੱਥੇ ਆ ਗਏ, ਫਿਰ ਮੰਤਰੀਆਂ ਤੇ ਮੁੱਖ ਮੰਤਰੀਆਂ ਦੀਆਂ ਕੋਠੀਆਂ ਤੇ ਕਬਜ਼ੇ ਕੀਤੇ, ਤੇ ਹੁਣ ਪੂਰੀ ਦੀ ਪੂਰੀ ਸਰਕਾਰ ਤੇ ਜਿਹੜਾ ਉਹ ਕਬਜ਼ਾ ਕਰ ਲਿਆ। ਤੇ ਹੁਣ ਸਿੱਧੇ ਤੌਰ ਤੇ ਇੱਕ ਲੈਟਰ ਜਾਰੀ ਕੀਤਾ ਗਿਆ ਜਿਹੜਾ ਕਿ ਗਵਰਨਮੈਂਟ ਆਫ ਪੰਜਾਬ ਡਿਪਾਰਟਮੈਂਟ ਦੇ ਵੱਲੋਂ, ਹੈਲਥ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਔਰ 3 ਦਿਨਾਂ ਦੇ ਲਈ ਜਿਹੜਾ ਰਣਜੀਤ ਸਾਗਰ ਡੈਮ ਦੇ ਉੱਪਰ manish sisodia ਦੇ ਰਹਿਣ ਦੇ ਪ੍ਰਬੰਧ ਜਿਹੜੇ ਉਹ ਕਰਨ ਦੇ ਲਈ ਪ੍ਰਸ਼ਾਸਨ ਨੂੰ ਕਿਹਾ ਗਿਆ ਔਰ 18 ਲੋਕਾਂ ਦਾ ਸਣੇ ਐਂਬੂਲੈਂਸ ਅਮਲਾ ਫੈਲਾ ਜਿਹੜਾ ਉਹ ਤੈਨਾਤ ਰਹੂਗਾ ਜਿਹੜੇ manish sisodia ਨੇ। ਮੈਨੂੰ ਹੈਰਾਨੀ ਇਸ ਗੱਲ ਤੇ ਹੁੰਦੀ ਹੈ ਕਿ ਇਹ ਜਿਹੜੇ ਆਪਣੇ ਆਪ ਨੂੰ ਆਮ ਲੋਕਾਂ ਦੇ ਵਿੱਚੋਂ ਉੱਠੇ ਕਹਿੰਦੇ ਸੀਗੇ, ਜਿਹੜੇ ਕਦੇ ਕਹਿੰਦੇ ਸੀਗੇ ਕਿ ਅਸੀਂ VIP culture ਨੂੰ ਵਧਾਵਾ ਜਿਹੜਾ ਉਹ ਨਹੀਂ ਦੇਵਾਂਗੇ, ਜਿਹੜੇ ਅਰਵਿੰਦ ਕੇਜਰੀਵਾਲ ਜਿਹੜਾ ਸੁਪਰੀਮੋ ਕਹਿੰਦਾ ਸੀ ਕਿ ਵੈਗਨਰ ਗੱਡੀ ਤੋਂ ਉੱਪਰ ਨਹੀਂ ਜਾਵਾਂਗੇ, ਜਿਹੜਾ ਉਹ ਵੱਡਾ ਅਸੀਂ ਬੰਗਲਾ ਨਹੀਂ ਲਵਾਂਗੇ, ਉਹ ਸਾਰਾ ਕੁਝ ਕੀਤਾ ਹੈ। ਤੇ ਠੀਕ ਹੈ, ਤੁਸੀਂ ਕਰੋ, ਜਿਹੜਾ ਤੁਹਾਡਾ ਪ੍ਰੋਟੋਕਾਲ ਹੈ ਉਹ ਤੁਸੀਂ ਕਰੋ, ਜਿਹੜਾ ਮੁੱਖ ਮੰਤਰੀ, ਮੰਤਰੀ, ਵਿਧਾਇਕਾਂ ਦਾ ਪ੍ਰੋਟੋਕਾਲ ਹੈ ਉਹ ਤੁਸੀਂ ਕਰੋ, ਪਰ ਜਦੋਂ ਪਹਿਲਾਂ ਵਾਲੇ ਕਰਦੇ ਸੀਗੇ ਉਦੋਂ ਤੁਸੀਂ ਕਿਉਂ ਰੌਲਾ ਪਾਉਂਦੇ ਸੀ? ਚਲੋ ਹੁਣ ਤੁਸੀਂ ਤੁਹਾਡਾ ਪ੍ਰੋਟੋਕਾਲ ਦੇ ਤੌਰ ਤੇ ਕਰੋ, ਪਰ manish sisodia ਦਾ ਤਾਂ ਪੰਜਾਬ ਦੇ ਵਿੱਚ ਕੋਈ ਪ੍ਰੋਟੋਕਾਲ ਨਹੀਂ ਨਾ। ਪੰਜਾਬ ਦੇ ਇੰਚਾਰਜ ਦੇ ਤੌਰ ਤੇ ਜੇ manish sisodia ਦੀ ਪੰਜਾਬ ਦੇ ਵਿੱਚ ਤੈਨਾਤੀ ਹੋਈ ਹੈ ਤਾਂ ਉਹਨਾਂ ਦਾ ਕੰਮ ਆਪਣੀ ਪਾਰਟੀ ਦਾ ਸੰਗਠਨ ਚਲਾਉਣਾ ਹੈ, ਉਹਨਾਂ ਦਾ ਕੰਮ ਪੰਜਾਬ ਦੀ ਸਰਕਾਰ ਚਲਾਉਣਾ ਨਹੀਂ ਹੈ। ਜੇ ਇਸ ਤਰੀਕੇ ਦੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ manish ਸਿਸੋਦੀਏ ਨੂੰ, ਉਹ ਆਊਟ ਆਫ ਦਾ ਵੇ ਜਾ ਕੇ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਦੇ ਲੋਕਾਂ ਦੇ ਪੈਸੇ ਤੇ ਉੱਪਰ ਇਹ ਸਾਰਾ ਸਿਸਟਮ ਜਿਹੜਾ ਉਹ ਕੀਤਾ ਜਾ ਰਿਹਾ ਹੈ। ਯਾਨੀ ਬਹੁਤ ਹੈਰਾਨੀ ਦੀ ਗੱਲ ਹੈ ਕਿ ਕਿਉਂ ਪੰਜਾਬ ਦਾ ਪੈਸਾ ਇਸ ਤਰੀਕੇ ਇਹਨਾਂ ਦਿੱਲੀ ਵਾਲਿਆਂ ਤੋਂ ਉਡਾਇਆ ਜਾ ਰਿਹਾ। ਇਹ ਤਾਂ ਅਬਦਾਲੀ ਵਾਂਗ ਆਏ ਆ ਪੰਜਾਬ ਦੇ ਵਿੱਚ ਇੱਕ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ, ਜਿਸ ਤਰੀਕੇ ਨਾਲ ਲੁੱਟ ਖਸੁੱਟ ਪੰਜਾਬ ਦੀ ਜਿਹੜੀ ਆ ਹੋ ਰਹੀ ਹੈ, ਹਰ ਪੱਖੋਂ ਹਰ ਤਰੀਕੇ ਦੇ ਨਾਲ ਜਿਹੜੀ ਉਹ ਲੁੱਟ ਖਸੁੱਟ ਪੰਜਾਬ ਦੇ ਵਿੱਚ ਹੋ ਰਹੀ ਹੈ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦਾ ਮੁੱਖ ਮੰਤਰੀ, ਜਿਵੇਂ ਕਹਿੰਦੇ ਹੁੰਦੇ ਆ ਕਿ ਕੰਨਾਂ ਦੇ ਉੱਪਰ ਵਿੱਚ ਉਂਗਲਾਂ ਦਿੱਤੀਆਂ ਹੋਈਆਂ ਨੇ, ਅੱਖਾਂ ਦੇ ਉੱਪਰ ਜਿਹੜੇ ਉਹ ਹੱਥ ਰੱਖੇ ਹੋਏ ਨੇ, ਮੂੰਹ ਦੇ ਉੱਪਰ ਵੀ ਮੁੱਖ ਮੰਤਰੀ ਨੇ ਹੱਥ ਰੱਖਿਆ, ਨਾ ਸੁਣ ਰਿਹਾ, ਨਾ ਦੇਖ ਰਿਹਾ, ਨਾ ਬੋਲ ਰਿਹਾ। ਮਤਲਬ ਗੋਡੇ ਟੇਕ ਤੇ ਆ ਪੰਜਾਬ ਦੇ ਮੁੱਖ ਮੰਤਰੀ ਨੇ, ਗੋਡੇ ਟੇਕ ਤੇ ਆ ਪੰਜਾਬ ਦੇ ਚੌਂਕੀਦਾਰ ਨੇ, ਕਿਉਂਕਿ ਪੰਜਾਬ ਦੇ ਚੌਂਕੀਦਾਰ ਦੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ Bhagwant Maan ਨੂੰ ਪੰਜਾਬ ਦੇ ਲੋਕਾਂ ਨੇ ਜਿਹੜੀ ਆ ਉਹ ਜ਼ਿੰਮੇਵਾਰੀ ਸੌਂਪੀ ਸੀ। ਪਰ ਜਿਸ ਤਰੀਕੇ ਦੇ ਨਾਲ ਪੂਰਾ ਪੰਜਾਬ ਦਿੱਲੀ ਵਾਲਿਆਂ ਦੀ ਸੇਵਾ ਦੇ ਵਿੱਚ, ਪੂਰੇ ਪੰਜਾਬ ਦੇ ਰਿਸੋਰਸਸ, ਪੂਰੇ ਪੰਜਾਬ ਦੀ ਅਫਸਰਸ਼ਾਹੀ, ਪੂਰੀ ਪੰਜਾਬ ਦੀ ਸਰਕਾਰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ Bhagwant Maan ਨੇ ਦਿੱਲੀ ਵਾਲਿਆਂ ਨੂੰ ਸਮਰਪਿਤ ਕਰਤੀ ਹੈ ਔਰ ਦਿੱਲੀ ਵਾਲਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਕਰਤੀ ਹੈ ਕਿ ਇਸ ਤੋਂ ਬਾਅਦ ਆਸ ਨਹੀਂ ਸੀ ਪੰਜਾਬ ਦੇ ਲੋਕਾਂ ਨੂੰ ਕਿ Bhagwant Maan ਇਸ ਤਰੀਕੇ ਦੇ ਨਾਲ ਜਿਹੜੇ ਆ ਉਹ ਗੋਡੇ ਟੇਕ ਜਾਣਗੇ। ਇੱਕ ਪਾਸੇ ਮੁੱਖ ਮੰਤਰੀ Bhagwant Maan ਕਹਿੰਦੇ ਸੀਗੇ ਕਿ ਮੈਂ ਕੋਈ ਪੈਸਾ ਨਹੀਂ ਖਾਊਂਗਾ, ਇਹ ਮੇਰੇ ਲਈ ਪੈਸਾ ਜਿਹੜਾ ਉਹ ਸਲਫਾਸ ਬਰਾਬਰ ਹੈ। ਮੁੱਖ ਮੰਤਰੀ Bhagwant Maan ਜੀ, ਪੈਸਾ ਇਸ ਤਰੀਕੇ ਦੇ ਨਾਲ ਹੀ ਨਹੀਂ ਸਿਰਫ ਖਾਇਆ ਜਾਂਦਾ ਕਿ ਤੁਸੀਂ ਪੈਸਾ ਲੈ ਕੇ ਆਪਣੇ ਘਰ ਨੂੰ ਲੈ ਜਾਓ। ਪੈਸਾ ਇਹ ਵੀ ਕਰਪਸ਼ਨ ਦਾ ਹੀ ਹੈ ਇੱਕ ਤਰੀਕੇ ਦੇ ਨਾਲ ਮੰਨਿਆ ਜਾਂਦਾ, ਜਿਹੜਾ ਨਜਾਇਜ਼ ਤੌਰ ਤੇ ਬਾਹਰਲੇ ਲੋਕਾਂ ਨੂੰ ਲਿਆ ਕੇ ਇੱਥੇ ਪੰਜਾਬ ਦੇ ਪੈਸੇ ਤੇ ਜਿਹੜੀ ਐਸ਼ ਕਰਾਉਣੀ ਹੈ, ਉਹ ਵੀ ਕੋਈ ਇੱਕ ਨੰਬਰ ਦਾ ਪੈਸਾ ਨਹੀਂ ਮੰਨਿਆ ਜਾਣਾ ਮੁੱਖ ਮੰਤਰੀ Bhagwant Maan ਜੀ। ਤਾਂ ਇਹ ਵੀ ਜਿਹੜੀ ਹੈ ਤੁਹਾਨੂੰ ਗੱਲ ਜਿਹੜੀ ਆ ਉਹ ਸੋਚਣੀ ਪਊਗੀ। ਪਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਇੰਚਾਰਜ ਦੇ ਤੌਰ ਤੇ ਬੇਸ਼ੱਕ manish sisodia ਜਿਹੜੇ ਉਹ ਇੱਥੇ ਹਾਜ਼ਰ ਹੋਏ ਆ, ਪੰਜਾਬ ਦੇ ਵਿੱਚ ਲੱਗੇ ਆ, ਪਰ ਉਹਨਾਂ ਨੂੰ ਚਾਹੀਦਾ ਇਹ ਹੈ ਕਿ ਉਹ ਆਪਣੀ ਜ਼ਿੰਮੇਵਾਰੀਆਂ ਸੰਗਠਨ ਤੇ ਨਿਭਾਉਣ, ਆਪਣੀਆਂ ਜ਼ਿੰਮੇਵਾਰੀਆਂ ਪਾਰਟੀ ਤੇ ਨਿਭਾਉਣ। ਚਲੋ ਥੋੜਾ ਬਹੁਤਾ ਬਣਦਾ ਜਿਹੜਾ ਮਾਣ ਸਤਿਕਾਰ ਆਪਣੇ ਇੰਚਾਰਜ ਨੂੰ ਸਰਕਾਰ ਜਿਹੜੀ ਉਹ ਦਿੰਦੀ ਹੋਈ ਆ ਉਹ ਦੇ ਦੇਣ, ਪਰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਵਾਲੇ ਪ੍ਰੋਟੋਕਾਲ ਜਿਹੜੇ ਆ ਉਹ ਦਿੱਤੇ ਜਾ ਰਹੇ ਆ manish sisodia ਹੋਣਾਂ ਨੂੰ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਰੋਸ ਹੈਗਾ, ਕਿਉਂਕਿ ਪੰਜਾਬ ਦੇ ਪੈਸੇ ਦੇ ਉੱਪਰ ਹੀ, ਕਿਉਂਕਿ ਅਫਸਰਾਂ ਨੇ ਜਾਂ ਸਰਕਾਰ ਨੇ ਜਿਹੜੀ ਇਹ ਚਿੱਠੀ ਕੱਢੀ ਹੈ, ਇਹ ਅਫਸਰਾਂ ਤੇ ਜਾਂ ਵਿਧਾਇਕਾਂ ਮੰਤਰੀਆਂ ਨੇ ਆਪਣੀ ਜੇਬ ਦੇ ਵਿੱਚੋਂ ਤਾਂ ਇਹ ਪ੍ਰਬੰਧ ਕਰਕੇ ਨਹੀਂ ਦੇਣੀ। ਇਹ ਜਿਹੜੇ ਰਹਿਣ ਦੇ ਸਹਿਣ ਦੇ ਜਿਹੜੇ ਪ੍ਰਬੰਧ ਰਣਜੀਤ ਸਾਗਰ ਡੈਮ ਦੇ ਉੱਪਰ manish sisodia ਦੇ ਜਿਹੜੇ ਉਹ ਹੋਣੇ ਆ, ਉਹ ਸਰਕਾਰੀ ਤੌਰ ਤੇ ਹੋਣੇ ਆ, ਉਹ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਵਿੱਚੋਂ ਜਿਹੜੇ ਇਕੱਠੇ ਕੀਤੇ ਪੈਸੇ ਆ ਉਹਨਾਂ ਦੇ ਨਾਲ ਹੋਣੇ ਆ। ਔਰ ਲੋਕ ਤਾਂ ਬਿਲਕਦੇ ਫਿਰਦੇ ਆ ਕਿ ਭਾਈ ਹਸਪਤਾਲਾਂ ਦੇ ਵਿੱਚ ਡਾਕਟਰ ਹੈ ਨਹੀਂ ਗੇ, ਹਸਪਤਾਲਾਂ ਦੇ ਵਿੱਚ ਪ੍ਰਬੰਧ ਹੈ ਨਹੀਂ ਗੇ, ਤੇ ਇੱਧਰ ਪਤੰਦਰਾਂ ਨੇ 18 ਲੋਕਾਂ ਦੀ ਟੀਮ ਦਾ ਅਮਲਾ ਫੈਲਾ ਸਣੇ ਐਂਬੂਲੈਂਸ ਜਿਹੜਾ ਉਹ ਠੋਕਤਾ manish sisodia ਦੇ ਨਾਲ। ਤਾਂ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਤੋਂ ਥੋੜਾ ਬਾਜ ਆਉਣਾ ਚਾਹੀਦਾ Aam Aadmi Party ਨੂੰ, ਥੋੜਾ ਸਬਕ ਸਿੱਖਣਾ ਚਾਹੀਦਾ Aam Aadmi Party ਨੂੰ ਕਿ ਭਾਈ ਇਹ ਜੋ ਤੁਸੀਂ ਕਰ ਰਹੇ ਹੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਔਰ ਕਿੰਨਾ ਕੁ ਟਾਈਮ ਪੰਜਾਬ ਦੇ ਲੋਕ ਜਿਹੜਾ ਇਸ ਚੀਜ਼ ਨੂੰ ਬਰਦਾਸ਼ਤ ਕਰਨਗੇ? ਕਿਤੇ ਨਾ ਕਿਤੇ ਜਿਹੜਾ ਉਹ ਭਾਂਡਾ ਜ਼ਰੂਰ ਫੁੱਟੂਗਾ, ਕਿਤੇ ਨਾ ਕਿਤੇ ਜਿਹੜਾ ਉਹ ਗੁੱਸਾ ਇਹਨਾਂ ਦਾ ਜ਼ਰੂਰ ਫੁੱਟੂਗਾ। ਤਾਂ ਮੈਨੂੰ ਲੱਗਦਾ ਕਿ ਬੜੀ ਹੈਰਾਨੀ ਦੀ ਇਹ ਗੱਲ ਹੈ ਕਿ ਪੰਜਾਬ ਦੇ ਇੰਚਾਰਜ ਦੇ ਤੌਰ ਤੇ ਆਏ manish sisodia ਨੂੰ ਮੁੱਖ ਮੰਤਰੀ ਵਾਲੀਆਂ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਔਰ ਉਹ ਵੀ ਪੰਜਾਬ ਦੇ ਪੈਸੇ ਦੇ ਉੱਪਰ, ਪੰਜਾਬ ਦੇ ਲੋਕਾਂ ਦੇ ਪੈਸੇ ਦੇ ਉੱਪਰ। ਬਹੁਤ ਹੈਰਾਨੀ ਦੀ ਗੱਲ ਹੈ ਕਿ ਇਹ ਕਿਉਂ ਕੀਤਾ ਜਾ ਰਿਹਾ ਹੈ। ਔਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਚੌਕੀਦਾਰ ਦੇ ਤੌਰ ਤੇ ਚੁਣੇ ਗਏ ਮੁੱਖ ਮੰਤਰੀ Bhagwant Maan ਇਹ ਸਭ ਕੁਝ ਪੰਜਾਬ ਲੁੱਟਦਾ ਹੋਇਆ ਦੇਖ ਕੇ ਬਿਲਕੁਲ ਚੁੱਪ ਨੇ, ਔਰ ਬਰਾਬਰ ਦੇ ਭਾਗੀਦਾਰ ਜਿਹੜੇ ਉਹ ਮੰਨੇ ਜਾ ਰਹੇ ਨੇ ਮੁੱਖ ਮੰਤਰੀ Bhagwant Maan ਇਸ ਪੂਰੇ ਮਸਲੇ ਦੇ ਵਿੱਚ। ਚਲੋ ਅਗਲੀ ਖਬਰ ਜਿਹੜੀ ਆਪਾਂ ਲੈ ਲੈਂਦੇ ਹਾਂ, ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਲੁਧਿਆਣਾ ਜਿਮਨੀ ਚੋਣ ਨੂੰ ਲੈ ਕੇ Aam Aadmi Party ਇਸ ਕਦਰ ਹੇਠਾਂ ਗਿਰ ਗਈ ਹੈ ਕਿ ਜਿੱਥੇ ਦੂਜੀਆਂ ਪਾਰਟੀਆਂ ਦੇ ਵਰਕਰਾਂ ਦੇ ਉੱਪਰ ਧੱਕੇ ਨਾਲ ਪਰਚੇ ਕੀਤੇ ਜਾ ਰਹੇ ਨੇ, ਤਾਂ ਉੱਥੇ ਹੀ ਕੁਝ ਅਫਸਰ ਉਹ ਬੇਸ਼ੱਕ ਉਹ ਬਾਹਰਲੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਤਾਇਨਾਤ ਨੇ, ਪਰ ਉਹਨਾਂ ਦਾ ਸਬੰਧ ਕਿਤੇ ਨਾ ਕਿਤੇ ਉਹਨਾਂ ਦੇ ਰਿਸ਼ਤੇਦਾਰ ਕਿਤੇ ਨਾ ਕਿਤੇ ਲੁਧਿਆਣਾ ਜਿਮਨੀ ਚੋਣ ਵਾਲੀ ਵੈਸਟ ਵਾਲੇ ਹਲਕੇ ਦੇ ਵਿੱਚ ਜਿਹੜੇ ਉਹ ਬੈਠੇ ਹੈ, ਉਹਨਾਂ ਅਫਸਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਅਫਸਰਾਂ ਨੂੰ ਸਸਪੈਂਡ ਕਰਨ ਦੀਆਂ ਜਿਹੜੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਔਰ ਸਸਪੈਂਡ ਕਰਨ ਦੀ ਤਿਆਰੀ ਵੀ ਜਿਹੜੀ ਆ ਉਹ ਹੈਗੀ ਹੈ। ਔਰ ਜਿਵੇਂ ਹੀ ਕਿਸੇ ਬੰਦੇ ਦੇ ਉੱਪਰ ਕਾਰਵਾਈ ਹੁੰਦੀ ਹੈ, ਜਿਵੇਂ ਹੀ ਕਿਸੇ ਅਫਸਰ ਦੇ ਨਾਲ ਧੱਕਾ ਹੁੰਦਾ ਹੈ, ਤਾਂ ਜਿਵੇਂ ਹੀ ਕਿਸੇ ਲੋਕਾਂ ਦੇ ਨਾਲ ਧੱਕਾ ਹੁੰਦਾ ਤਾਂ ਉਹ ਸਾਡੇ ਨਾਲ ਸੰਪਰਕ ਜਿਹੜਾ ਉਹ ਜ਼ਰੂਰ ਕਰਨ, ਅਸੀਂ ਉਹਨਾਂ ਦੀ ਆਵਾਜ਼ ਬਣਾਂਗੇ। ਔਰ ਲਗਾਤਾਰ ਅਸੀਂ ਇਸ ਚੀਜ਼ ਦੇ ਉੱਪਰ ਨਜ਼ਰ ਬਣਾਈ ਹੋਈ ਹੈ ਕਿ ਕਿਹੜੇ ਅਫਸਰਾਂ ਦੇ ਨਾਲ ਧੱਕਾ ਹੋਇਆ, ਔਰ ਜਿਵੇਂ ਹੀ ਧੱਕਾ ਹੋਏਗਾ ਅਸੀਂ ਉਸ ਪੂਰੀ ਚੀਜ਼ ਨੂੰ ਜਿਹੜਾ ਉਹ ਨਸ਼ਰ ਕਰਾਂਗੇ। ਔਰ Aam Aadmi Party ਬਹੁਤ ਹੇਠਲੇ ਪੱਧਰ ਤੇ ਉਹ ਡਿੱਗ ਚੁੱਕੀ ਹੈ ਇਹ ਜਿਮਨੀ ਚੋਣ ਜਿੱਤਣ ਦੀ ਖਾਤਰ, ਔਰ ਦੂਜੀਆਂ ਪਾਰਟੀਆਂ ਦੇ ਵਰਕਰਾਂ ਨੂੰ ਤੰਗ ਕੀਤਾ ਜਾ ਰਿਹਾ, ਔਰ ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਲੱਗੇ ਅਫਸਰ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਸ ਹਲਕੇ ਦੇ ਵਿੱਚ ਰਹਿੰਦੇ ਆ ਜਾਂ ਰਿਸ਼ਤੇਦਾਰ ਹਲਕੇ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਡਰਾਇਆ ਜਾ ਰਿਹਾ, ਵੋਟ ਪਾਉਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਧੱਕੇ ਦੇ ਨਾਲ, ਔਰ ਸਸਪੈਂਡ ਤੱਕ ਕਰਨ ਦੀਆਂ, ਕਾਰਵਾਈ ਕਰਨ ਤੱਕ ਦੀਆਂ ਧਮਕੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਜੇ ਕਿਸੇ ਦੇ ਨਾਲ ਇਸ ਹਲਕੇ ਦੇ ਵਿੱਚ ਧੱਕਾ ਹੁੰਦਾ ਤਾਂ ਸਾਨੂੰ ਜਿਹੜਾ ਉਹ ਸੰਪਰਕ ਕਰੋ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਡੀ ਜਿਹੜੀ ਆ ਉਹ ਆਵਾਜ਼ ਬਣਾਂਗੇ। ਇੱਕ ਪਾਸੇ ਤਾਂ Aam Aadmi Party ਇਹ ਗੱਲ ਕਹਿੰਦੀ ਸੀਗੀ ਕਿ ਅਸੀਂ ਤਾਂ ਭਾਈ ਇਹ ਗੱਲ ਕਹਿੰਦੇ ਆ ਕਿ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾ ਦਿਓ, ਜੇ ਨਹੀਂ ਕੰਮ ਕੀਤਾ ਤਾਂ ਬੇਸ਼ੱਕ ਸਾਨੂੰ ਜਿਹੜੀ ਆ ਉਹ ਵੋਟ ਨਾ ਪਾਇਓ। ਤੇ ਹੁਣ Aam Aadmi Party ਇਸ ਵੈਸਟ ਹਲਕੇ ਦੇ ਵਿੱਚ ਆ ਕੇ ਇਹ ਗੱਲ ਕਿਉਂ ਨਹੀਂ ਕਹਿੰਦੀ ਕਿ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾ ਦਿਓ? 3 ਸਾਲ ਤੁਸੀਂ ਸੱਤਾ ਦੇ ਵਿੱਚ ਰਹਿ ਗਏ ਹੋ, 3 ਸਾਲਾਂ ਦੇ ਵਿੱਚ ਜੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਖੁਸ਼ ਕਰ ਹੀ ਨਹੀਂ ਸਕੇ ਤਾਂ ਫਿਰ ਤੁਸੀਂ ਕਿਵੇਂ ਇਹ ਜਿਮਨੀ ਚੋਣ ਜਿਹੜੀ ਆ ਜਿੱਤੋਗੇ? ਠੀਕ ਆ, ਸਰਕਾਰਾਂ ਬਹੁਤ ਆਪਣੇ ਪੱਧਰ ਤੇ ਜ਼ੋਰ ਸ਼ੋਰ ਲਾਉਂਦੀਆਂ ਹੁੰਦੀਆਂ ਨੇ, ਪਰ ਜੇ ਜਿਹੜਾ ਇਸ ਤਰੀਕੇ ਦੇ ਨਾਲ Aam Aadmi Party ਜਿਸ ਤਰੀਕੇ ਨਾਲ ਜਿਹੜਾ ਹੇਠਾਂ ਡਿੱਗ ਗਈ ਹੈ ਤਾਂ ਫਿਰ ਬਹੁਤ ਜਿਹੜਾ ਉਹ ਮੰਦਭਾਗਾ ਹੈ। ਔਰ ਇੱਥੇ Aam Aadmi Party ਕਿਉਂ ਨਹੀਂ ਇਸ ਹਲਕੇ ਦੇ ਵਿੱਚ ਆ ਕੇ ਕਹਿੰਦੀ ਕਿ ਭਾਈ ਜੇ ਅਸੀਂ ਇੱਥੇ ਕੰਮ ਕੀਤਾ ਤਾਂ ਫਿਰ ਸਾਨੂੰ ਉਹ ਵੋਟ ਪਾ ਦਿਓ, ਤੇ ਜੇ ਨਹੀਂ ਕੀਤਾ ਬੇਸ਼ੱਕ ਸਾਨੂੰ ਵੋਟ ਨਾ ਪਾਇਓ। ਆ ਹੁਣ ਤੁਹਾਡੇ 3 ਸਾਲਾਂ ਦੇ ਇਮਤਿਹਾਨ ਦਾ ਪਤਾ ਲੱਗ ਜਾਊਗਾ, ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਕਿੰਨੇ ਕੁ ਪਾਣੀ ਚੋਂ, ਤੁਹਾਨੂੰ ਪਤਾ ਲੱਗ ਜਾਊਗਾ 27 ਤੋਂ ਪਹਿਲਾਂ ਤੁਹਾਡੀ ਤਿਆਰੀ ਕਿੰਨੀ ਕੁ ਹੈ, ਤੁਹਾਨੂੰ ਪਤਾ ਲੱਗ ਜਾਊਗਾ ਕਿ ਲੋਕ ਜਿਹੜਾ ਉਹ ਕਿੰਨਾ ਕੁ ਚਾਹੁੰਦੇ ਆ। ਇਸ ਤਰੀਕੇ ਨਾਲ ਡਰਾ ਧਮਕਾ ਕੇ ਆਮ ਲੋਕਾਂ ਨੂੰ ਤੁਸੀਂ ਵੋਟ ਨਹੀਂ ਪਵਾ ਸਕਦੇ। ਇਹ ਸ਼ਹਿਰੀ ਨੇ, ਸ਼ਹਿਰੀ ਗੁੰਡਾਗਰਦੀ ਪਸੰਦ ਨਹੀਂ ਕਰਦਾ, ਸ਼ਹਿਰੀ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਬਹਾਲ ਹੋਣੀ ਪਸੰਦ ਕਰਦਾ ਹੈ, ਸ਼ਹਿਰੀ ਬਿਜ਼ਨਸ ਪਸੰਦ ਕਰਦਾ ਹੈ, ਸ਼ਹਿਰੀ ਗੁੰਡਾਗਰਦੀ ਚਾਹੇ ਉਹ ਸਰਕਾਰੀ ਪੱਧਰ ਤੇ ਹੋਵੇ ਚਾਹੇ ਉਹ ਵੈਸੇ ਹੋਵੇ, ਉਹ ਗੁੰਡਾਗਰਦੀ ਪਸੰਦ ਜਿਹੜੀ ਆ ਉਹ ਨਹੀਂ ਕਰਦਾ। ਔਰ ਇਹ ਪੰਜਾਬ ਹੈ ਸ਼੍ਰੀਮਾਨ ਜੀ, ਇੱਥੇ ਧੱਕੇ ਜਿਹੜੇ ਉਹ ਨਹੀਂ ਚੱਲਦੇ, ਚਾਹੇ ਉਹ ਸ਼ਹਿਰਾਂ ਦੇ ਲੋਕ ਨੇ ਪੰਜਾਬੀ ਤੇ ਚਾਹੇ ਉਹ ਪਿੰਡਾਂ ਦੇ ਲੋਕ ਨੇ, ਜਨੂਨ ਸਭ ਦੇ ਵਿੱਚ ਬਰਾਬਰ ਹੈ, ਧੌਣ ਚ ਕਿੱਲੇ ਸਾਰਿਆਂ ਦੇ ਬਰਾਬਰ ਨੇ ਔਰ ਜ਼ਮੀਰਾਂ ਜਿਹੜੀਆਂ ਉਹ ਸਭ ਦੀਆਂ ਬਰਾਬਰ ਨੇ। ਔਰ ਸ਼ਹਿਰੀ ਜਿਹੜੇ ਉਹ ਇਸ ਤਰੀਕੇ ਨਾਲ ਡਰਨ ਵਾਲੇ ਨਹੀਂ। ਜਿਹੜੀ ਪਾਰਟੀ ਨੂੰ, ਚਾਹੇ ਕਿਸੇ ਨੇ ਭਾਜਪਾ ਨੂੰ ਪਾਉਣੀ ਹੈ, ਚਾਹੇ ਕਿਸੇ ਨੇ ਕਾਂਗਰਸ ਨੂੰ ਪਾਉਣੀ ਹੈ, ਚਾਹੇ ਅਕਾਲੀ ਦਲ ਨੂੰ ਪਾਉਣੀ ਹੈ, ਜਿਹਨੇ ਜਿਹਨੂੰ ਵੋਟ ਪਾਉਣੀ ਹੈ ਉਹਨੂੰ ਪਾਉਣ ਦੇਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਡਰਾਉਣਾ ਧਮਕਾਉਣਾ ਜਿਹੜਾ ਉਹ ਨਹੀਂ ਚਾਹੀਦਾ। ਕਿਤੇ ਇਹ ਨਾ ਹੋਵੇ ਕਿ ਸਾਰੇ ਲੋਕ ਇਕਜੁੱਟਤਾ ਕਰਕੇ ਤੁਹਾਨੂੰ ਇੱਥੇ ਸਬਕ ਜਿਹੜਾ ਉਹ ਸਿਖਾ ਦੇਣ।
ਤਾਂ ਬਹੁਤ ਅਹਿਮ ਜਿਹੜੀ ਗੱਲ ਹੈ ਕਿ ਇਸ ਤੋਂ ਪਹਿਲਾਂ ਆਪਾਂ ਇਹ ਵੀ ਗੱਲ ਕੀਤੀ ਹੈ, ਮੈਂ ਫੇਰ ਤੁਹਾਨੂੰ ਦੱਸ ਦਿੰਨਾ ਕਿ Aam Aadmi Party ਇਸ ਕਦਰ ਹੇਠਾਂ ਡਿੱਗ ਚੁੱਕੀ ਹੈ ਕਿ ਵੈਸਟ ਦੀ ਜਿਹੜੀ ਜਿਮਨੀ ਚੋਣ ਲੁਧਿਆਣਾ ਦੀ ਜਿੱਤਣ ਵਾਸਤੇ ਲੋਕਾਂ ਨੂੰ ਡਰਾਇਆ ਜਾ ਰਿਹਾ, ਦੂਜੀਆਂ ਪਾਰਟੀਆਂ ਦੇ ਲੋਕਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਜਾ ਰਹੇ ਨੇ ਔਰ ਇੱਥੋਂ ਤੱਕ ਕਿ ਜਿਹੜੇ ਅਫਸਰ ਆ, ਬੇਸ਼ੱਕ ਉਹ ਬਾਹਰਲਿਆਂ ਜ਼ਿਲ੍ਹਿਆਂ ਦੇ ਵਿੱਚ ਤੈਨਾਤ ਨੇ, ਜੇ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਸੱਜਣ ਮਿੱਤਰ ਜਾਂ ਕੋਈ ਉਹਨਾਂ ਦਾ ਰਿਸ਼ਤੇਦਾਰ ਇਸ ਵੈਸਟ ਹਲਕੇ ਦੇ ਵਿੱਚ ਰਹਿੰਦਾ ਹੈ, ਤਾਂ ਉਹਨਾਂ ਦੇ ਰਾਹੀਂ ਉਹਨਾਂ ਨੂੰ ਧੱਕੇ ਨਾਲ ਪਾਰਟੀ ਦੇ ਨਾਲ ਚੱਲਣ ਦੇ ਲਈ ਜਾਂ ਫਿਰ ਵੋਟ ਪਾਉਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ ਔਰ ਨਾ ਕਰਨ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਸਸਪੈਂਡ ਕਰਨ ਦੀਆਂ, ਉਹਨਾਂ ਅਫਸਰਾਂ ਦੇ ਉੱਪਰ ਕਾਰਵਾਈਆਂ ਕਰਨ ਦੀਆਂ ਜਿਹੜੀਆਂ ਉਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਔਰ ਮੈਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜੇ ਕਿਸੇ ਆਮ ਬੰਦੇ ਨਾਲ, ਜੇ ਕਿਸੇ ਅਫਸਰ ਦੇ ਨਾਲ ਕਿਤੇ ਧੱਕਾ ਹੁੰਦਾ ਹੈ ਜਾਂ ਸਰਕਾਰ ਧੱਕੇਸ਼ਾਹੀ ਜਾਂ ਤੁਹਾਨੂੰ ਮਜਬੂਰ ਕਰਦੀ ਹੈ, ਤਾਂ ਤੁਹਾਡੀ ਪਹਿਚਾਣ ਗੁਪਤ ਰੱਖੀ ਜਾਊਗੀ। ਸਾਨੂੰ ਖੁਦ ਜਾਣਕਾਰੀ ਦਿਓ, ਅਸੀਂ ਤੁਹਾਡੀ ਆਵਾਜ਼ ਜਿਹੜੀ ਆ ਉਹ ਬਣਾਂਗੇ। ਔਰ ਕੁਝ ਲੋਕਾਂ ਨੂੰ, ਕੁਝ ਅਫਸਰਾਂ ਨੂੰ ਧਮਕੀਆਂ ਦਿੱਤੀਆਂ ਨੇ, ਸਾਡੇ ਕੋਲ ਨਾ ਪਹੁੰਚੇ ਹੈ, ਅਸੀਂ ਉਹਨਾਂ ਦੀ ਵੀ ਆਵਾਜ਼ ਜਿਹੜੀ ਆ ਬਣਾਂਗੇ ਜੇਕਰ ਉਹਨਾਂ ਤੇ ਕਾਰਵਾਈ ਹੋਈ ਹੈ। ਇਸ ਤੋਂ ਪਹਿਲਾਂ ਯੂਨੀਵਰਸਿਟੀ PAU ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮੁਲਾਜ਼ਮ ਪਹਿਲਾਂ ਸਸਪੈਂਡ ਕੀਤਾ ਉੱਥੋਂ ਦਾ, ਫਿਰ ਇੱਕ ਆਪਣੇ ਵਰਕਰ ਦੇ ਕਰਕੇ ਫਿਰ ਉਹਨੂੰ ਜੇਲ੍ਹ ਦੇ ਮਤਲਬ ਪੁਲਿਸ ਦੇ ਕੋਲੇ ਵੀ ਜਿਹੜਾ ਉਹ ਭੇਜਿਆ ਗਿਆ, 3 ਦਿਨ ਉਹਨੂੰ ਉੱਥੇ ਕਸਟਡੀ 'ਚ ਰੱਖਿਆ, ਫਿਰ ਉਹਦੀ ਘਰ ਵਾਲੀ ਦੀ ਡੈਥ ਹੋਈ ਹੈ। ਇਹਦੇ ਮੌਤ ਦੇ ਜ਼ਿੰਮੇਵਾਰ ਉਹਦਾ ਪਰਿਵਾਰਕ ਮੈਂਬਰ ਕਹਿ ਰਿਹਾ ਕਿ Aam Aadmi Party, Aam Aadmi Party ਦੇ ਲੀਡਰ ਨੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਕਿਸੇ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ Aam Aadmi Party ਦੇ ਲੀਡਰ, ਉਹਨਾਂ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਅਸੀਂ ਆਵਾਜ਼ ਜਿਹੜੀ ਆ ਉਹ ਬਣਾਂਗੇ, ਜਿਹੜੇ ਲੋਕ ਸਾਨੂੰ ਦੱਸਣਗੇ ਕਿ ਤੁਹਾਡੇ ਨਾਲ ਕੀ ਜ਼ਿਆਦਤੀ ਹੋ ਰਹੀ ਹੈ। ਅਸੀਂ ਇਸ ਹਲਕੇ ਦੇ ਵਿੱਚ ਹੀ ਮੌਜੂਦ ਹਾਂ, ਕੋਈ ਵੀ ਸਾਨੂੰ ਟੈਲੀਫੋਨ ਨੰਬਰ ਥੱਲੇ ਚੱਲ ਰਿਹਾ ਕਰੇਗਾ ਸਾਨੂੰ ਫੋਨ, ਤਾਂ ਅਸੀਂ ਤੁਰੰਤ ਉੱਥੇ ਪਹੁੰਚਾਂਗੇ। ਕਿਸੇ ਨੂੰ ਵੀ ਕਿਸੇ ਦਬਾਅ ਹੇਠ ਆ ਕੇ ਜਿਹੜਾ ਉਹ ਕੋਈ ਵੀ ਦਬਣ ਦੀ ਜਿਹੜੀ ਆ ਉਹ ਲੋੜ ਨਹੀਂ ਹੈ। ਕੋਈ ਵੀ ਪਾਰਟੀ ਦਾ ਵਰਕਰ ਹੈ, ਚਾਹੇ ਅਕਾਲੀ ਦਲ ਦਾ, ਚਾਹੇ Aam Aadmi Party ਦਾ ਹੀ ਹੈ, ਚਾਹੇ ਉਹ ਜਿਹੜਾ ਭਾਜਪਾ ਦਾ, ਚਾਹੇ ਉਹ ਅਕਾਲੀ ਦਲ ਦਾ, ਜਿਹੜੀ ਵੀ ਪਾਰਟੀ ਦਾ ਜਿਹੜਾ ਉਹ ਵਰਕਰ ਹੈ, ਸਾਰੀਆਂ ਪਾਰਟੀਆਂ ਜੇ ਕਿਸੇ ਨਾਲ ਧੱਕਾ ਹੁੰਦਾ, ਜੇ ਕਿਸੇ ਅਫਸਰ ਦੇ ਨਾਲ ਵੀ ਅੰਦਰ ਖਾਤੇ ਧੱਕਾ ਹੁੰਦਾ, ਤਾਂ ਸਾਨੂੰ ਸੰਪਰਕ ਕਰੋ, ਅਸੀਂ ਤੁਰੰਤ ਜਿਹੜਾ ਤੁਹਾਡੇ ਕੋਲ ਪਹੁੰਚਾਂਗੇ, ਤੁਹਾਡੀ ਜਿਹੜੀ ਆ ਉਹ ਆਵਾਜ਼ ਬਣਾਂਗੇ। ਜੇਕਰ ਕੋਈ ਆਪਣੀ ਪਹਿਚਾਣ ਗੁਪਤ ਵੀ ਰੱਖਣਾ ਚਾਹੁੰਦਾ ਤਾਂ ਉਹਦੀ ਪਹਿਚਾਣ ਜਿਹੜੀ ਆ ਉਹ ਗੁਪਤ ਵੀ ਜਿਹੜੀ ਆ ਉਹ ਰੱਖੀ ਜਾਊਗੀ, ਪਰ ਧੱਕੇਸ਼ਾਹੀ ਜਿੱਥੇ ਹੋਊਗੀ ਤਾਂ ਸਾਡਾ ਚੈਨਲ ਉੱਥੇ ਹਰ ਤਰੀਕੇ ਦੇ ਨਾਲ ਉੱਥੇ ਜਿਹੜਾ ਉਹ ਨਾਲ ਖੜਾ ਹੈ ਔਰ Aam Aadmi Party ਦੇ ਲੋਕ ਜਿਹੜੇ ਆ ਉਹ ਧੱਕੇਸ਼ਾਹੀ ਕਰ ਰਹੇ ਨੇ ਇਸ ਜਿਮਨੀ ਚੋਣ ਦੇ ਅੰਦਰ। ਚਲੋ ਅਗਲੀ ਖਬਰ ਆਪਾਂ ਕਰ ਲੈਂਦੇ ਹਾਂ। ਅਗਲੀ ਖਬਰ ਵੀ ਬਹੁਤ ਅਹਿਮ ਹੈ। ਪੰਜਾਬ ਦੇ ਵਿੱਚ ਸਥਿਤੀ ਜਿਹੜੀ ਆ ਉਹ ਟਕਰਾਅ ਵਾਲੀ ਬਣ ਚੁੱਕੀ ਹੈ, ਕਿਉਂਕਿ ਟਕਰਾਅ ਵਾਲੀ ਇਸ ਤਰੀਕੇ ਨਾਲ ਬਣੀ ਹੈ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਦੋਂ ਹੁਣ ਵਿਧਾਇਕ ਤੇ ਮੰਤਰੀ ਉਦਘਾਟਨ ਕਰਨ ਜਾਂਦੇ ਆ ਤਾਂ ਉੱਥੇ ਪੰਜਾਬ ਦੇ ਕਿਸਾਨ ਜਿਹੜੇ ਆ, ਪੰਜਾਬ ਦੇ ਆਮ ਲੋਕ ਜਿਹੜੇ ਆ, ਉਹਨਾਂ ਵਿਧਾਇਕਾਂ ਤੋਂ ਆਪਣੇ ਸਵਾਲ ਪੁੱਛਣ, ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਜਾਂਦੇ ਆ ਤਾਂ ਪੁਲਿਸ ਉਹਨਾਂ ਨੂੰ ਰੋਕਦੀ ਹੈ। ਪੁਲਿਸ ਰੋਕਦੀ ਸੀ, ਪੁਲਿਸ ਡਾਂਗਾ ਸੋਟੇ ਮਾਰਦੀ ਸੀ, ਕੁਝ ਪੁਲਿਸ ਪਾਣੀ ਦੀਆਂ ਬੁਛਾੜਾਂ ਚਲਾਉਂਦੀ ਸੀ, ਚਲੋ ਉੱਥੇ ਲੋਕ ਬਰਦਾਸ਼ਤ ਕਰ ਲੈਂਦੇ ਸੀ। ਪਰ ਹੁਣ ਸਥਿਤੀ ਇਸ ਕਦਰ ਵਿਗੜ ਗਈ ਹੈ ਕਿ Aam Aadmi Party ਦੇ ਵਰਕਰ, Aam Aadmi Party ਦੇ ਗੁੰਡੇ ਅਹੁਦੇਦਾਰ ਉਹਨਾਂ ਕਿਸਾਨਾਂ ਦੇ ਫੋਨ ਤੱਕ ਖੋਹ ਰਹੇ ਨੇ, ਉਹਨਾਂ ਕਿਸਾਨਾਂ ਨੂੰ ਬੋਲਣ ਤੱਕ ਨਹੀਂ ਦੇ ਰਹੇ। ਇਹ ਹੈ Aam Aadmi Party ਦੀ ਗੁੰਡਾਗਰਦੀ। ਕੱਲ ਲਾਲਜੀਤ ਭੁੱਲਰ ਦਾ ਘਿਰਾਓ ਕਰਨ ਦੇ ਲਈ ਕਿਸਾਨ ਪਹੁੰਚੇ ਸੀ, ਉੱਥੇ Aam Aadmi Party ਦੇ ਗੁੰਡਿਆਂ ਨੇ ਕਿਸਾਨਾਂ ਦੇ ਜਿਹੜੇ ਉਹ ਫੋਨ ਖੋਹੇ ਨੇ ਔਰ ਉੱਥੇ ਉਹਨਾਂ ਦੇ ਉੱਪਰ ਉਹਨਾਂ ਨੇ ਕਈ ਤਰੀਕੇ ਦੀ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਪੰਜਾਬ ਦੇ ਲੋਕ ਦਬਣ ਵਾਲੇ ਨਹੀਂ, ਪੰਜਾਬ ਦੇ ਲੋਕ ਕਿਸੇ ਵੀ ਤਰੀਕੇ ਦੇ ਨਾਲ ਉਹ ਡਰਨ ਵਾਲੇ ਨਹੀਂ ਗੇ। ਔਰ ਪੰਜਾਬ ਦੇ ਵਿੱਚ ਇੱਕ ਗੱਲ Bhagwant Maan ਕਹਿੰਦੇ ਹੁੰਦੇ ਸੀ ਕਿ ਪੰਜਾਬੀ ਜੇ ਸਵਾਲ ਕਰਨ ਲੱਗੇ ਨੇ ਲੀਡਰਾਂ ਨੂੰ ਤਾਂ ਉਹ ਮੇਰੇ ਕਰਕੇ ਕਰਨ ਲੱਗੇ ਨੇ। ਤਾਂ ਜੇ ਤੁਹਾਡੇ ਕਰਕੇ Bhagwant Maan ਜੀ ਕਰਨ ਲੱਗੇ ਨੇ ਤਾਂ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਸਵਾਲ ਜਿਹੜਾ ਉਹ ਮੈਨੂੰ ਵੀ ਪੁੱਛਿਓ, ਤੇ ਹੁਣ ਜਦੋਂ ਲੋਕ ਤੁਹਾਨੂੰ ਜਿਹੜਾ ਉਹ ਸਵਾਲ ਪੁੱਛਣ ਜਾਂਦੇ ਆ ਤੇ ਤੁਸੀਂ ਉਹਨਾਂ ਤੇ ਡਾਂਗਾ ਸੋਟੇ ਚਲਵਾਉਂਦੇ ਹੋ, ਉਹਨਾਂ ਦੇ ਉੱਪਰ ਤੁਸੀਂ ਇਸ ਤਰੀਕੇ ਦੀਆਂ ਕਾਰਵਾਈਆਂ ਕਰਾਉਂਦੇ ਹੋ, ਉਹਨਾਂ ਦੇ ਉੱਪਰ ਜਿਹੜਾ ਹੈਗਾ ਤੁਹਾਡੇ ਗੁੰਡੇ ਜਿਹੜੇ ਆ ਉਹਨਾਂ ਤੋਂ ਫੋਨ ਜਿਹੜੇ ਆ ਉਹ ਖੋਹ ਲੈਂਦੇ ਆ। ਤਾਂ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਇਸ ਤਰੀਕੇ ਦੇ ਨਾਲ ਕਿਉਂ ਜਿਹੜਾ ਉਹ ਹੋ ਰਿਹਾ। ਤਾਂ ਦੱਸ ਦਈਏ, ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਪੰਜਾਬ ਨੇ ਸ਼ੇਰੋਂ ਪਿੰਡ ਦੇ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਉਦਘਾਟਨ ਕਰਨ ਦੇ ਲਈ ਜਿਹੜਾ ਉਹ ਜਾਣਾ ਸੀ। ਉੱਥੇ ਕਿਸਾਨ ਜਿਹੜੇ ਉਹਨਾਂ ਨੂੰ ਆਪਣੇ ਸਵਾਲ ਪੁੱਛਣ ਦੇ ਲਈ ਪਹੁੰਚੇ ਸੀਗੇ, ਜਿੱਥੇ ਲਾਲਜੀਤ ਭੁੱਲਰ ਤੇ Aam Aadmi Party ਦੇ ਗੁੰਡੇ ਲੋਕਾਂ ਨੇ ਕਿਸਾਨਾਂ ਦੇ ਮੋਬਾਈਲ ਫੋਨ ਖੋਹੇ ਹੈ ਔਰ ਉਹਨਾਂ ਦੇ ਨਾਲ ਬਦਤਮੀਜੀ ਤੱਕ ਜਿਹੜੀ ਆ ਉਹ ਕੀਤੀ ਹੈ। ਹਾਲਾਂਕਿ ਪੁਲਿਸ ਵੀ ਜਿਹੜੀ ਉੱਥੇ ਮੌਜੂਦ ਸੀਗੀ ਤੇ ਪੁਲਿਸ ਦੇ ਮੌਜੂਦਗੀ ਦੇ ਵਿੱਚ ਇਹ ਗੁੰਡਾਗਰਦੀ ਕਿਸਾਨਾਂ ਦੇ ਨਾਲ Aam Aadmi Party ਦੇ ਗੁੰਡਿਆਂ ਨੇ ਜਿਹੜੀ ਆ ਉਹ ਕੀਤੀ ਹੈ। ਪੁਲਿਸ ਨੇ ਮਾੜੇ ਮੋਟੇ ਹਾਲਾਤ ਜਿਹੜੇ ਆ ਉਹ ਸੰਭਾਲੇ, ਪਰ ਸਵਾਲ ਪੁੱਛਣ ਆਏ ਜਿਹੜੇ ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਬਦਜਲੀਲ ਕਰਨਾ ਮੈਨੂੰ ਲੱਗਦਾ ਕਿ ਉਹ ਕੋਈ ਬਹੁਤੀ ਚੰਗੀ ਗੱਲ ਨਹੀਂ। ਇੱਕ ਪਾਸੇ ਮੁੱਖ ਮੰਤਰੀ Bhagwant Maan ਕਹਿੰਦੇ ਸੀ ਕਿ ਸਵਾਲ ਮੈਂ ਕਰਨਾ ਸਿਖਾਇਆ ਲੋਕਾਂ ਨੂੰ, ਤੇ ਹੁਣ ਜਦੋਂ ਤੁਹਾਨੂੰ ਤੇ ਤੁਹਾਡੇ ਮੰਤਰੀਆਂ ਨੂੰ ਸਵਾਲ ਹੁੰਦੇ ਆ, ਮੁੱਖ ਮੰਤਰੀ ਸਾਹਿਬ ਇਹੋ ਜਿਹੀ ਗੁੰਡਾਗਰਦੀ ਕਿਉਂ? ਜੇ ਕੋਈ ਪੱਤਰਕਾਰ ਸਵਾਲ ਪੁੱਛਦਾ ਉਹਨਾਂ ਨਾਲ ਗੁੰਡਾਗਰਦੀ ਕਰਦੇ ਹੋ, ਜੇ ਕੋਈ ਵਿਰੋਧੀ ਸਵਾਲ ਪੁੱਛਦਾ ਤਾਂ ਉਹਨੂੰ ਜੇਲ੍ਹ 'ਚ ਧੱਕਦੇ ਹੋ, ਤੇ ਜੇ ਕੋਈ ਕਿਸਾਨ ਇਸ ਤਰੀਕੇ ਦੇ ਨਾਲ ਸਵਾਲ ਕਰਨ ਆਉਂਦਾ ਤਾਂ ਕਿਤੇ ਪੁਲਿਸ ਤੋਂ ਡਾਂਗਾ ਭਰਾਉਂਦੇ ਹੋ, ਕਿਤੇ ਤੁਹਾਡੇ ਗੁੰਡੇ ਇਸ ਤਰੀਕੇ ਦੇ ਨਾਲ ਮੋਬਾਈਲ ਫੋਨ ਖੋਹ ਲੈਂਦੇ ਆ। ਤਾਂ ਮੁੱਖ ਮੰਤਰੀ ਸਾਹਿਬ, ਇਹ ਬਹੁਤੀ ਦੇਰ ਇਹ ਗੱਲਾਂ ਚੱਲਣੀਆਂ ਨਹੀਂ, 27 ਬਹੁਤੀ ਦੂਰ ਨਹੀਂ, ਤੇ ਕਿਤੇ ਨਾ ਕਿਤੇ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਉਹ ਸਬਕ ਮਿਲੇਗਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।